ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਪੁੱਜੇ ਹਾਂ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਟੋਟਲ ਵੈਸੇ ਨਾਗ ਆਪਾਂ ਪੰਜ ਕੇ ਦਿਖਾਉਣੇ ਆ, ਤਿੰਨ ਗੱਭਣਾਂ ਤੇ ਦੋ ਸੂਈਆਂ, ਠੀਕ ਆ ਜੀ। ਤੇ ਟੋਟਲ ਪੰਜ ਨਾਗ ਆ, ਪੰਜਾਂ ਨਗਾਂ ਦੀ ਡਿਟੇਲ ਵੀਰ ਸਤਨਾਮ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਸੋ ਪੰਜਾਂ ਨਗਾਂ ਦੀ ਡਿਟੇਲ ਵੀ ਤੁਹਾਨੂੰ ਮਿਲੂਗੀ। ਬਾਕੀ ਵੀਡੀਓ ਮੇਰਾ ਵੀਰ ਐਂਡ ਤੱਕ ਜਰੂਰ ਦੇਖਿਆ ਕਰੋ, ਠੀਕ ਆ ਜੀ। ਸੋ ਫੁੱਲ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਜਾਂਦੀ ਆ। ਤੇ ਕੈਰੋਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਪੱਟੀ ਤੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ। ਅੱਜ ਤਰੀਕ ਛੇ ਅਕਤੂਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਕੀ ਆ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸਤਨਾਮ, ਠੀਕ ਠਾਕ ਜੀ, ਸ਼ੁਕਰ ਹੈ ਜੀ।
ਅੱਛਾ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਲ।
ਪ੍ਰਤਾਪ ਸਿੰਘ, ਕੀ ਹਾਲ ਜੇ?
ਸੰਧੂ ਸਾਹਿਬ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿੰਨੇ ਰਾਜਸੰਧੂ ਚੈਨਲ ਦੇ ਸਾਰੇ ਦੇ ਤਗੜੇ ਹੋਏ ਸ਼ੇਅਰ ਜ਼ਰੂਰ ਕਰਿਆ ਕਰੋ।
ਆਹ ਕਰ ਦੋ ਸ਼ੇਅਰ। ਚਲੋ ਠੀਕ ਹੈ ਵੀਰ ਜੀ। ਹੋਰ ਪ੍ਰਤਾਪ ਸਿੰਘ ਠੀਕ ਠਾਕ?
ਐ ਕਿਰਪਾ ਵਧੀਆ, ਨਜ਼ਾਰੇ ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਡਿਆ, ਐ ਨਜ਼ਾਰੇ ਬੱਦੇ, ਲੰਗਰ ਭੰਡਾਰੇ ਖੁੱਲੇ ਚੱਲਣ ਡਏ।
ਆਹ ਬਸ ਲਹਿਰਾ ਬਹਿਰਾ ਕੇ ਸਾਰੇ
ਹਾਂ,
ਆਹ ਕਿਰਪਾ ਮਹਾਰਾਜ।
ਪਾਸੇ ਧੰਨ ਧੰਨ ਹੋਈ ਪਈ ਹੈ।
ਕਿਰਪਾ ਕਰੇ ਬਾਬਾ ਬੁੱਢਾ ਸਾਹਿਬ ਹਰ ਇੱਕ ਦੇ ਚੜ੍ਹਦੀ ਕਲਾ ਕਰੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ। ਤੇ ਵੀਰ ਸਤਨਾਮ, ਅੱਜ ਨਾਗ ਜਿੱਦਾਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ ਪੰਜ ਕੁ ਪਸ਼ੂ ਆ, ਤਿੰਨ ਗੱਭਣ,
ਪੰਜ ਆ, ਹਾਂਜੀ ਵੀਰ ਜੀ। ਹਾਂਜੀ, ਤਿੰਨ ਗੱਭਣ, ਦੋ ਆਈਆਂ ਸੂਈਆਂ ਜੀ।
ਦੋ ਸੂਈਆਂ ਨੇ।
ਹਾਂਜੀ।
ਠੀਕ ਹੈ ਜੀ। ਉਹ ਦੋਸਤੋ, ਇਹ ਪੰਜਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਸ਼ੁਰੂਆਤ ਇੱਕ ਪਹਿਲੇ ਨੰਬਰ ਤੋਂ ਇਸ ਤੋਂ ਵੱਡੀ ਵੈੜ ਤੋਂ ਕਰ ਲੈਂਦੇ ਆ। ਸੋ ਥੱਲੇ ਭਾਂਡੇ ਦੀ ਤੁਸੀਂ ਪੂਰੀ ਦੇਖੋ ਖਬਰਦਾਰ, ਠੀਕ ਆ ਜੀ। ਤੇ ਵੱਡੀ ਵੈੜ ਆ। ਲੈ ਵੀ ਵੀਰ ਸਤਨਾਮ, ਸੂਆ ਕਿੰਨਵਾਂ ਸੂੰਦੀ ਹੈ ਵੈੜ?
ਇਹਦੇ ਵੀਰ ਜੀ ਦੂਜੇ ਸੂਏ ਸੂਣਾ ਜੀ ਕਰਮਾਂ ਨੇ।
ਦੂਜਾ ਸੂਆ।
ਹਾਂਜੀ।
ਤੇ ਕਿੰਨਾ ਕੁ ਸਮਾਂ ਜਿੱਤਿਆ ਹੋਊਗਾ?
ਸਮਾਂ ਵੀਰ ਜੀ ਬਸ ਤਿਆਰੀ ਤੇ ਹੀ ਆ, ਅਹ ਲੈ ਜਾਊਗਾ ਹਾਲੇ ਪੰਜ ਦੋ ਤਿੰਨ ਦਿਨ ਭਾਵੇਂ ਕੱਢੀ ਜਾਵੇ।
ਵੀ ਕੱਢ ਵੀ ਸਕਦੇ।
ਅਜੇ ਅੱਠ ਦਸ ਦਿਨ ਲਾਉਂਦੇ, ਅੱਠ ਦਿਨ।
ਹਾਂਜੀ, ਆਪਣੇ ਉਹਦੇ ਹੁਣੇ ਆਈ ਹਲੇ, ਘੰਟਾ ਡੂਢ ਘੰਟਾ ਹੀ ਹੋਇਆ ਇਹਨੂੰ, ਹਲੇ ਕੱਢ ਦੇ ਭਾਵੇਂ ਕੱਢੀ ਜਾਵੇ ਦੋ ਤਿੰਨ ਦਿਨ।
ਠੀਕ ਹੈ ਜੀ, ਠੀਕ ਹੈ ਜੀ। ਆ ਵੀ ਕਿਸਾਨ ਵੀਰੋ, ਵੱਡੇ ਕੱਦ ਬੁੱਤ ਦੇ ਵਿੱਚ, ਸੋ ਆਰਡਰ ਕੁਆਲਿਟੀ ਦੇਖੋ, ਠੀਕ ਹੈ ਜੀ, ਫੁੱਲ ਵੱਡੇ ਆਰਡਰ ਹਵਾਨੇ ਦੇ ਵਿੱਚ।
ਆਹ, ਹੌਲੀ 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 ਹੌਲੀ। ਹਾਂ,
ਤੇ ਸੂਆ ਦੂਜਾ ਕਿ ਤੀਜਾ ਸਤਨਾਮ?
ਦੂਜੇ ਵੀਰ ਜੀ, ਦੂਜੇ ਦੂਜੇ
ਅੱਛਾ ਜੀ, ਲਓ ਜੀ ਦੂਜੇ ਸੂਬੇ, ਠੀਕ ਆ। ਤੇ ਬਾਕੀ ਚੱਡਾ ਲੈ ਕੇ ਤੁਰਨਾ ਆਪ ਤੋਂ ਔਖਾ ਹੋਇਆ ਪਿਆ, ਠੀਕ ਆ ਜੀ। ਤੇ ਹਜੇ ਵੀ ਦੋ ਤਿੰਨ ਕੁ ਦਿਨ ਸਤਨਾਮਾਂ ਦਾ ਵੀ ਕੱਢਦੀ ਆ।
ਕੱਢ ਜਾਣੇ, ਕੱਢ ਜਾਣੇ ਜੀ।
ਤੇ ਜੇਕਰ ਦੋਸਤੋ ਦੋ ਤਿੰਨ ਕੁ ਦਿਨ ਦੀ ਹੋਰ ਐਡਵਾਂਸ ਚਲੀ ਗਈ ਤਾਂ ਥੱਲਿਓਂ ਤੁਸੀਂ ਵੇਖੋ ਕੀ ਬਣੂਗਾ, ਠੀਕ ਆ। ਬਾਕੀ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਵੇਲ ਗੂਲ ਵੀ ਸਪੈਸ਼ਲ,
ਤੇ ਬਰੀਡ ਬਰੂਡ ਕੰਨ ਕੁੰਨ ਵੇਖੋ ਨਿਕਾਇਆ ਲੱਗਾ।
ਠੀਕ ਆ ਜੀ।
ਹਾਂਜੀ।
ਤੇ ਵੀਰ ਸਤਨਾਮ, ਕੋਈ ਪਿੱਛੋਂ ਕੋਈ ਦੁੱਧ ਦਾ ਦੱਸਿਆ ਵੀਰਾਂ ਨੇ?
ਰਿਕਾਰਡ ਤੇ ਵੀਰ ਜੀ ਬਹੁਤ ਆ ਜੀ, ਵੇਖੋ ਨਾ, ਚਲੋ ਹੈ ਵੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਹਾਂਜੀ ਹਾਂਜੀ, ਚੱਡੇ ਚੁੱਡੇ ਨੂੰ ਵੇਖ ਕੇ ਤਾਂ ਲੱਗਦਾ ਵੀ ਗੱਲਾਂ ਹੀ ਗਾਂ ਦੀਆਂ।
ਹਾਂਜੀ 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 ਰਿਕਾਰਡ ਤੇ ਪਿਛਲੇ ਪਹਿਲੇ ਸੂਏ ਦਾ ਕਰਮਾਂ ਦਾ ਪੰਤਾਲੀ ਕਿਲੋ ਦਾ ਦੱਸਦੇ ਆ ਜੀ।
ਅੱਛਾ ਜੀ।
ਹਾਂਜੀ, ਬਾਕੀ ਵੇਖੋ ਪੂਰੇ ਹਾਲੇ ਤੇ ਚਲੋ ਭਲਾ ਭਲਾ ਤੇ ਪਈਆਂ, ਬਾਕੀ ਬਹਾਨੇ ਬੁਹਾਨੇ ਬੜੀ ਕਰਮਾਂ ਦੀ ਸਾਫ ਸੁਥਰੀ ਆ।
ਹੂੰ ਹੂੰ ਤਿੱਪਣ ਤੁੱਪਣ ਬਣਾਉਣ ਦਾ ਫਿਰ ਪੂਰੀ ਮੋਢਾ।
ਐ ਕੋਈ ਗੱਲ ਨੀ, ਬਹੁਤ ਹੀ ਵਧੀਆ ਨਜ਼ਾਰੇ ਵਾਲੀ ਹੈ ਜੀ। ਇੱਕੋ ਜਿੱਕਾ ਬੋਲਾ ਹੋਣ ਡਿਆ, ਬੋਲਾ ਭੰਨਿਆ ਤਾਂ ਵੇ ਇੱਕੋ ਜਿੱਕਾ।
ਠੀਕ ਹੈ ਜੀ। ਲਓ ਜੀ, ਠੀਕ ਆ।
ਹਾਂਜੀ।
ਸੋ ਹਵਾਨੇ ਚੱਡੇ ਦੀ ਦੋਸਤੋ ਖਬਰਦਾਰ ਆ ਪੂਰੀ, ਵੱਡਾ ਲੇਵਾ ਹਵਾਨਾ, ਠੀਕ ਆ। ਤੇ ਹੱਸਦੇ ਪਏ ਆਪਾਂ।
ਹਾਂ,
ਮੁੱਲ ਵੇਖੋ ਵੱਛੀ ਦੇ ਜਿੰਨੇ ਰੁਪਈਏ ਮੰਗ ਲਏ, ਮੂੰਹੋਂ ਮੰਗਣ ਵਾਲੀ ਗੱਲ, ਉਹਨੇ ਰੁਪਈਏ ਦੇਣ ਵਾਲੀ ਕਰਮ ਵਾਲੀ।
ਹਾਂ ਹਾਂ
ਪਰ ਆਪਾਂ ਜਦੋਂ ਤੁਹਾਨੂੰ ਪਤਾ ਰੋਕਣਾ ਮਾਲ ਲੈਣਾ, ਆਪਾਂ ਰੋਕਣਾ ਮਾਲ ਦੇਣਾ।
ਹਾਂ
ਮੁੱਲ ਵੀਰ ਜੀ ਭਾਵੇਂ ਪਚਾਸੀ ਕਰੀਏ, ਅੱਸੀ ਕਰੀਏ, ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ ਅੱਸੀ ਹਜ਼ਾਰ।
ਅੱਸੀ ਚੋਂ
ਹਾਂਜੀ।
ਪਝੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ, ਕੋਈ ਮੁੱਲ ਨਹੀਂ ਕਰਨਾ ਗਾਂ ਦਾ, ਬਿਲਕੁਲ ਭਾਅ ਦੁੱਧ ਪਝੱਤਰ ਹਜ਼ਾਰ ਹੈ।
ਆ ਆ
ਇਹਨੇ ਦੀ ਕੋਈ ਦੇ ਕੇ ਵਿਖਾਵੇ ਪਝੱਤਰ ਹਜ਼ਾਰ ਦੀ
ਪਝੱਤਰ ਹਜ਼ਾਰ।
ਆ ਵੱਡੀ ਵੱਛੀ ਆ, ਮਗਰਲੇ ਘਰ ਦਾ ਪੰਤਾਲੀ ਕਿਲੋ ਦਾ ਰਿਕਾਰਡ ਹੈ।
ਏਡੀ ਗਾਂ। ਮੰਗਣਾ ਵਾਕਿਆ ਜੇ ਸੰਧੂ ਸਾਹਿਬ ਨਾਲ ਫੋਨ ਤੇ ਕਰਾਂਗੇ।
ਚਲੋ ਗਾੜੀ ਭੈਣ ਭਰਾ ਆਪਣੀ ਸੋਚ ਕਰ।
ਜਦੋਂ ਅਸੀਂ ਸੰਧੂ ਸਾਹਿਬ ਵੀਡੀਓ ਪਾਉਂਦੇ ਤੇ ਫੋਨ ਦਾ ਤੇ ਮਤਲਬ ਹੀ ਕੋਈ ਨਹੀਂ ਆ।
ਆ ਨਹੀਂ ਨਹੀਂ ਮਤਲਬ ਹੀ ਕੋਈ ਨਹੀਂ, ਬਿਲਕੁਲ ਜੀ ਬਿਲਕੁਲ
ਮੈਦਾਨ ਦੇ ਵਿੱਚ ਗੱਡੀਆਂ ਫਿਰ ਪਤਾ ਲੱਗਦਾ, ਫੋਨਾਂ ਫਾਨਾਂ ਤੇ ਨਹੀਂ ਕੰਮ ਬਣਦੇ, ਸਿੱਧੇ ਜੋ ਜੋ ਅਗਲੇ ਦੀ ਚ ਫਿਰ ਪਤਾ
ਨਹੀਂ ਬਣਦੇ।
ਉਹ ਨਹੀਂ, ਮੈਂ ਇਹ ਆਖਿਆ ਮੈਂ ਕਿਹਾ ਜਿਹੜੀ ਸਵਾਲ ਸੁਣ ਕੇ ਡੰਗਰ ਦਾ ਹੋਰ ਫਰਕ ਪੈ
ਲੱਗਦਾ।
ਤੇ ਸਿੱਧਾ ਸਿੱਧਾ
ਜਾਂਦਾ।
ਇਹ ਨਹੀਂ
ਕਰਕੇ ਬਿਲਕੁਲ
ਹਾਂ
ਸਤਨਾਮ ਤੋਂ ਆਏ ਹੋਈਆਂ ਗੱਲਾਂ
ਨਹੀਂ, ਕੋਈ ਗੱਲ ਨਹੀਂ। ਦੋਸਤੋ ਪਝੱਤਰ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਚਲੋ ਕੋਈ ਜਿਸ ਤਰ੍ਹਾਂ ਵਰਤਾਅ ਉਹਦਾ ਮਨ ਖੁਸ਼ ਚਾਹੀਦਾ ਜਿਸ ਤਰ੍ਹਾਂ ਵੀ ਆ।
ਕੋਈ ਲੱਖ ਨਹੀਂ, ਕੋਈ ਵੀਹ ਨਹੀਂ ਗਾ, ਕੋਈ ਸਵਾ ਨਹੀਂ ਗਾ
ਹਾਂ,
ਹਾਂਜੀ
ਤੇ ਕੋਈ ਅੱਸੀ ਨਹੀਂ ਗਾ, ਠੀਕ ਹੈ ਜੀ। ਪਝੱਤਰ ਹਜ਼ਾਰ ਮਿਲ ਜਾਣਾ।
ਬਿਲਕੁਲ ਰੋਕਣਾ ਵੀਰ ਜੀ, ਬਿਲਕੁਲ ਰੋਕਣਾ ਵੱਛੀ ਲਈ, ਰੋਕਣਾ ਦੇਣੀ ਵੱਛੀ ਭਾਵੇਂ ਲੱਖ ਰੁਪਏ ਦੀ ਵੇਚ ਲਈਏ, ਪਰ ਸਾਡਾ ਮਨ ਨਹੀਂ ਇਜਾਜ਼ਤ ਦਿੰਦਾ।
ਆਹ
ਅਸੀਂ ਜੇ ਸਾਡਾ ਕਮਾਈ ਉਨੀ ਰੱਖਣੀ ਆ, ਭਾਵੇਂ ਛੋਟੀ ਭਾਵੇਂ ਵੱਡੀ ਆ।
ਸਹੀ ਹੈ ਜੀ, ਸਹੀ ਆ। ਬਿਲਕੁਲ ਪਤਲੀ ਕਮਾਈ ਕਰਕੇ ਸਤਨਾਮਾਂ ਦਾ ਵੀ ਦੇ ਦਿਆਂਗੇ, ਪਝੱਤਰ ਹਜ਼ਾਰ ਦੀ ਇਹ ਲੈ ਦੇ ਆ।
ਹਾਂਜੀ, ਪਝੱਤਰ ਦੀ ਦੇ ਦਾਂਗੇ।
ਬਾਕੀ ਚੱਡੇ ਲੇਵੇ ਦੀ ਦੋਸਤੋ ਤੁਹਾਨੂੰ ਦਿਖਾਈ ਦਿੱਤੀ ਆ ਤੇ ਕੱਦ ਬਹੁਤ ਵੱਡਾ ਹੈ, ਕੋਈ ਛੋਟੀ ਨਹੀਂ ਗੀ। ਸੋ ਇਹ ਆਈਡੀਆ ਤੁਸੀਂ ਰੱਖ ਕੇ ਸੌਦਾ ਕਰਿਓ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਆਪਣੇ ਕੋਲ ਵੀਰ ਸਤਨਾਮ ਸਾਹੀਵਾਲ ਕ੍ਰੋਸ ਆ ਗਈ ਹੈ।
ਹਾਂਜੀ, ਇਹ ਵੀ ਜੀ ਸਾਹੀਵਾਲ ਕ੍ਰੋਸ ਵੱਛੀ ਹੈ ਜੀ। ਹਾਂਜੀ, ਇੱਕ ਹਾਂਜੀ ਕੱਲ੍ਹ ਸਵੇਰ ਦੀ ਸੂਈ ਹੈ ਜੀ, ਦੂਜਾ ਸੂਆ ਸੂਈ ਜੀ।
ਇਹ ਗੱਪ ਇਹ ਵੀ ਸੂਈ ਹੈ, ਦੂਜਾ ਸੂਆ, ਕੱਲ ਦੀ ਸੂਈ ਹੈ, ਮਗਰ ਬੱਚਾ ਬੱਚੀ ਹੈ।
ਹਾਂਜੀ, ਆਹ ਵੱਛੀ ਹੈ ਜੀ, ਆਹ ਵੱਛੀ ਵੱਛੀ ਹੈ ਜੀ।
ਲਓ ਜੀ, ਮਗਰ ਬੱਚੀ ਆ ਗਈ ਹੈ, ਠੀਕ ਹੈ। ਬੋਲਾ ਕਿੰਨਾ ਕਿਹਦੇ ਥੱਲੇ?
ਹਾਂਜੀ, ਖੋਲ ਖੋਲ ਪ੍ਰਤਾਪ ਸਿੰਘ। ਇਹਦੇ ਨੂੰ ਵੀਰ ਜੀ ਦਸ ਗਿਆਰਾਂ ਕਿਲੋ ਦੀ ਸਟਾਰਟਿੰਗ ਹੋ ਗਈ। ਸਟਾਰਟਿੰਗ ਬੜੀ ਚੰਗੀ ਕੀਤੀ ਕਰਵਾਈ ਨੇ।
ਲਓ ਜੀ, ਆਹ ਮਗਰ ਬੱਚੀ ਹੈ, ਠੀਕ ਹੈ।
ਹਾਂਜੀ, ਵੱਛੀ ਹੋ ਫਿਰ ਚੁਆਪ ਸਵਾਹ ਤੇ ਠੰਡੀ ਵੀ ਬਰਫ ਵਰਗੀ, ਕੋਈ ਵੰਗਾ ਨਹੀਂ, ਕੋਈ ਲੈਣਾ ਦੇਣਾ ਨਹੀਂ।
ਸੋ ਨਾੜੂ ਨਾਲ ਆ ਬੱਚੇ ਦੇ, ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਠੀਕ ਹੈ ਜੀ। ਇਹ ਕੱਲ ਹੀ ਸੂਈ ਹੈ, ਮੈਲਾ ਮੂਲਾ ਉਸੇ ਤਰ੍ਹਾਂ ਹੀ ਲੱਗਾ ਮਗਰ, ਤੁਸੀਂ ਵੇਖ ਲਓ, ਠੀਕ ਹੈ। ਜੇਰ ਜੂਰ ਪੈ ਗਈ ਪ੍ਰੋਪਰ ਜੀ,
ਐ ਉਹ ਵੀਰ ਜੀ ਆਪਣੀ ਗਰੰਟੀ ਹੋ ਗਈ ਜੀ ਇਹਦੀ।
ਠੀਕ ਹੈ ਜੀ। ਸੋ ਜੇਰ ਜੂਰ ਜਿਹੜੀ ਦੋਸਤੋ ਪ੍ਰੋਪਰ ਪੈ ਗਈ ਹੈ।
ਹਾਂ, ਹੈ ਵੀ ਪੂਰੀ ਕਰਮ ਵਾਲੀ, ਵਜਨ ਵਾਲੀ, ਛੋਟੀ ਨਹੀਂ, ਪੂਰੀ ਵਜਨ ਵਾਲੀ।
ਸਤਨਾਮ ਬੌਲਾ ਕਿੰਨਾ ਦੱਸਿਆ ਜੇ?
ਇਹਦੇ ਵੀਰ ਜੀ ਦਸ ਗਿਆਰਾਂ ਕਿਲੋ ਦੀ ਸਟਾਰਟਿੰਗ ਹੋ ਗਈ ਹੁਣ।
ਦਸ ਗਿਆਰਾਂ ਕੁ।
ਹਾਂਜੀ,
ਲਓ ਜੀ, ਦਸ ਗਿਆਰਾਂ ਕਿਲੋ ਦੋਸਤੋ ਸ਼ੁਰੂਆਤ ਹੋ ਗਈ ਹੈ, ਠੀਕ ਹੈ ਜੀ, ਬੌਲੇ ਤੋਂ ਕੱਲ੍ਹ ਦੀ ਸੂਈ ਥੱਲੇ।
ਦੁੱਧ ਆਪਾਂ ਜਦੋਂ ਲਈ ਉਤਰਾ ਉਹਨੇ ਵੀ ਤੇਰਾਂ ਸਾਢੇ ਤੇਰਾਂ ਕਿਲੋ ਪਹਿਲਾਂ ਨੇ ਪਲੂਨ ਨੇ ਚਵਾਇਆ ਵਾ, ਹੋ ਸਕਦਾ ਦੁੱਧ ਪੰਦਰਾਂ ਹੀ ਚਵਾ ਚਵਾ ਦੂ।
ਹੂੰ ਹੂੰ
ਬਣੀ ਬਹੁਤ ਜ਼ਿਆਦਾ, ਚਲੋ ਹੁਣ ਤੇ ਚਵਾਈਆਂ ਚਵਾਈਆਂ ਲੱਗੀਆਂ, ਕੱਲ ਤੇ ਕਰਮਾਂ ਨੂੰ ਬਹਿਣਾ ਹੋਣਾ ਔਖਾ ਪਿਆ ਸੀਗਾ।
ਹੂੰ ਹੂੰ ਠੀਕ ਆ, ਠੀਕ ਆ।
ਹਾਂਜੀ
ਉਹ ਹਵਾਨੇ ਲੇਵੇ ਦੀ ਪੂਰੀ ਆ, ਕੰਪੈਕਟ ਅੱਡਰ ਬਿਲਕੁਲ ਨਿੱਗਰ ਲੇਵੇ ਚ।
ਪੂਰੀ ਬਾਕੀ ਹੈ ਸਾਰੀ ਨਿੱਗਰ ਆ। ਹਾਂਜੀ
ਲਓ ਵੀ ਦੋਸਤੋ, ਨਿੱਗਰ ਲੇਵੇ ਦੇ ਵਿੱਚ ਸੋ ਚਾਰੇ ਥਣ ਤੇ ਦਸ ਗਿਆਰਾਂ ਦਸ ਗਿਆਰਾਂ ਕਿਲੋ ਬੋਲਾ ਅੱਜ ਦੂਜੇ ਦਿਨ ਦੇ ਵਿੱਚ ਆ। ਤੇ ਕੋਈ ਵੀ ਰਾਵੇ ਆਪਦੀ ਚੋਕੇ ਤਸੱਲੀ ਕਰੇ, ਠੀਕ ਆ। ਤੇ ਬੱਚਾ ਮਗਰ ਦੇ ਵੱਛੀ
ਹਾਂਜੀ, ਮਗਰ ਵੱਛੀ ਹੈ
ਕੈਮਰੇ ਤੋਂ
ਆ, ਫੀਮੇਲ ਕਾਫ।
ਜੀ।
ਤੇ ਇਹਦਾ ਫਿਰ ਸਤਨਾਮ ਕੀ ਮੰਗਦੇ
ਮੁੱਲ ਤੇ ਵੀ ਜੀ ਭਾਵੇਂ ਪਚਵੰਜਾ ਕਰ ਲਈਏ, ਵਜਨ ਵਾਲੀ ਹੈ, ਬਾਕੀ ਵੇਚਣ ਵਾਲੀ ਵੀ ਹੈ ਕਰਮ ਵਾਲੀ।
ਆ?
ਉਹ ਮੁੱਲ ਬਵੰਜਾ ਕਰਦੇ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਪੰਜਾਹ ਦੀ
ਹਾਂਜੀ,
ਇਹ ਪੰਤਾਲੀ ਹਜ਼ਾਰ ਦੀ ਸੰਧੂ ਸਾਹਿਬ ਦਵਾਂਗੇ, ਬਿਲਕੁਲ ਜਾਇਜ਼।
ਐਂਡ ਤੋਂ ਐਂਡ,
ਜ਼ਿਆਦਾ ਨਾ ਮੋਰਿਆ ਕਰਿਆ ਕਰ।
ਪੰਤਾਲੀ ਦੀ।
ਆਹ ਪੰਤਾਲੀ ਹਜ਼ਾਰ ਦੀ, ਹਾਂ ਨਾ ਤੇ ਇੰਨੀ ਬੱਚੀ ਏਡੀ ਪੰਤਾਲੀ ਹਜ਼ਾਰ ਦੀ ਨਹੀਂ ਕਿਸੇ ਦੇਣੀ। ਐ ਕੋਕੋ ਕੋਲੇ ਦੇ ਬੱਤੇ ਵਰਗੀ ਆ।
ਨਹੀਂ, ਵੱਛੀ ਬਹੁਤ ਚੰਗੀ ਹੈ ਜੀ।
ਹਾਂ ਠੀਕ ਆ।
ਹਾਂ, ਦੁੱਧ ਪੰਦਰਾਂ ਕਿਲੋ ਚੋਣ ਵਾਲੀ ਆ, ਸੇਵਾ ਵਾਲਾ ਬੰਦਾ ਲੈ।
ਲਓ ਜੀ, ਪੰਤਾਲੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ। ਸੋ ਮਗਰ ਵੱਛੀ ਆ, ਬਿਲਕੁਲ ਸੂਈ ਸਵਾਈ ਆ, ਠੀਕ ਆ ਜੀ। ਕੋਈ ਵੀਰ ਆਪਣੀ ਤਸੱਲੀ ਕਰੇ ਚੋ ਕੇ, ਬਾਕੀ ਥਣ ਥੁਣ ਚੰਗਾ।
ਆ ਲਓ।
ਬੱਚੇ ਦਾ ਕਰਕੇ ਨਾ ਡਰੀ ਜਾਂਦੀ। ਉਤਰਾ ਨਾ ਕੋਈ ਭੈਣ ਭਰਾ ਆਖੇ ਉਤਰਾ ਤੇ ਲੈ, ਇਹੋ ਜਿਹਾ ਕੋਈ ਚੱਕਰ ਨਹੀਂ ਲੈ।
ਠੰਡੀਆਂ ਵਾ, ਠੰਡੀ
ਮੈਨੂੰ
ਹਾਂ ਨਹੀਂ, ਇਹਨੇ
ਬਹੁਤ।
ਕੀ ਲੈ ਉਹਦਾ
ਕੀ ਆਖਣਾ ਕਰਮ ਵਾਲੀ ਨੇ,
ਹਾਂ, ਉਹ ਬੱਚੇ ਦਾ ਕਰਕੇ ਥੋੜਾ ਥੋੜਾ
ਬਾਈ ਜੀ ਬੱਚੇ ਦਾ ਕਰਕੇ
ਬੱਚੇ ਕਰਕੇ ਬੱਚਾ।
ਤਿੰਨ ਦਿਨ ਲੈ ਜੂਗੀ।
ਲਓ ਜੀ, ਇਹ ਕਿਸਾਨ ਵੀਰੋ ਗੱਭਣਾ ਤਿਆਰੀ ਵਾਲੀ ਆ ਤੇ ਸੂਆ ਹੋਊਗੀ ਇਹ ਦੂਜਾ ਤੀਜਾ ਹੀ?
ਤੀਜੇ ਸੂਏ ਜੀ।
ਲਓ ਜੀ, ਤੀਜਾ ਸੂਆ।
ਹਾਂਜੀ, ਹੁਣ ਆਖਰ ਵੀ ਜੀ ਭਾਵੇਂ ਦੂਜੇ ਨਾਲ ਆਦੀ, ਚਲ ਤੀਜਾ ਸੂਆ ਆਪਣੇ ਘਰ ਆ।
ਚੱਲ ਕੋਈ ਬਾਹਲਾ ਇਹਦੇ ਚ ਇੱਕ ਅੱਧੇ ਸੂਬੇ ਘੱਟ ਵੱਧ ਦੱਸਿਆ ਕੋਈ ਕੀ ਹੋ ਜਾਣਾ।
ਐਵੇਂ ਇੱਕ ਸੂਏ ਆ ਝੂਠ ਮਾਰਿਆ ਸੀ ਕੋਈ ਜ਼ਿਆਦੀ ਗੱਲ। ਡੱਕ ਮਾਰਾ ਹੱਥ ਲੱਗੀ।
ਆ ਲਓ,
ਠੰਡੀ ਬਹੁਤ ਆ ਜੀ, ਉਹ ਦੇਖੋ ਉਹ ਵੀ ਬੜੀ ਠੰਡੀ ਹੈ ਵੀ, ਇਦਾਂ ਕੋਈ ਗੱਲ
ਥਣ ਥੁਣ ਪੂਰਾ ਲੰਬਾ ਹਨਾ।
ਨਹੀਂ, ਕੋਈ ਗੱਲ ਨਹੀਂ।
ਲਓ ਦੋਸਤੋ, ਠੀਕ ਆ, ਥਣ ਪੂਰਾ ਲੰਬਾ ਤੇ ਸੂਆ ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ ਤੇ ਟਾਈਮ ਅਜੇ ਕੱਢ ਜੂਗੀ
ਲੈ ਜਾ ਕਰ ਜੂ ਵੀਰ ਜੀ, ਭਾਵੇਂ ਦੋ ਤਿੰਨ ਦਿਨ ਚਾਰ ਦਿਨ ਵੀ ਲੈ ਜੇ।
ਹਫਤਾ ਕੁ।
ਹਾਂਜੀ, ਨਹੀਂ ਹਫ਼ਤੇ ਪਹਿਲਾਂ ਪਹਿਲਾਂ ਆ ਜੂਗੀ।
ਠੀਕ ਆ ਜੀ, ਠੀਕ ਹੈ।
ਹਾਂਜੀ,
ਸੋ ਹਾਈਟ ਜਿਹੜੀ ਇਹਦੀ ਦੋਸਤੋ ਮੀਡੀਅਮ ਦੇ ਵਿੱਚ, ਰੰਗ ਬਿਲਕੁਲ ਬਦਾਮੀ ਰੰਗ ਦੇ ਵਿੱਚ ਆ, ਜਿਵੇਂ ਆਪਾਂ ਲਾਲ ਰੰਗ ਕਾਊਂਟ ਕਰਾ ਦਈਦਾ ਤੁਹਾਨੂੰ, ਠੀਕ ਆ ਜੀ, ਬਦਾਮੀ ਰੰਗ ਆ ਤੇ ਵਜਨ ਵਟਾ ਪੂਰਾ, ਠੀਕ ਆ, ਪੇਟ ਪੂਰਾ ਵਾਲੇ ਪਾਸੇ ਭਾਰੀ ਹੈ ਪੂਰੀ।
ਵਜਨ ਬਹੁਤ ਆ, ਬਾਕੀ ਬਣੂਗੀ ਕਰਮਾਂ ਵਾਲੀ ਚੰਗੀ। ਹਾਂਜੀ, ਤੇ ਝੋਲਾ ਵੇਖੋ ਕਿੰਨਾ ਵਾ।
ਆਹ ਬੈਕ ਸਾਈਡ ਤੋਂ ਕਰੋ ਚੈੱਕ, ਠੀਕ ਆ।
ਹਾਂਜੀ, ਠੰਡੀ ਠੰਡੀ ਦਾ ਵੀ ਕੋਈ ਅੰਦਰ ਨਹੀਂ।
ਸੋ ਬਖਾਲੇ ਦੇ ਵਿੱਚ ਢਿੱਲ ਢੁੱਲ ਬਹੁਤ ਜ਼ਿਆਦੀ ਹੈ, ਪੂਰਾ ਮੁੱਠੀਦਾਰ ਥਣ ਆ, ਕਰੋ ਚੈੱਕ, ਮੱਝਾਂ ਦਾ ਥਣ
ਹਾਂਜੀ,
ਐਵੇਂ ਕੁੱਟੀ ਜਾਈਏ ਸੰਧੂ ਸਾਹਿਬ ਲੈ
ਲੱਗਾ ਕਰਮ ਵਾਲੀ ਨੂੰ ਆ।
ਬਹੁਤ ਠੰਡੀ ਹੈ।
ਡਰਨਾ ਰਾਖਲ ਜਾਦੀ।
ਠੀਕ ਹੈ, ਠੀਕ ਹੈ। ਸੋ ਗੱਭਣ ਆ ਵੀਰ ਸਤਨਾਮ, ਚਲੋ ਦਿਨ ਲੈਂਦੀ ਹੈ ਕੋਈ ਪੰਜ ਚਾਰ ਪੰਜ ਲੈ ਜੇ ਚਾਰ ਲੈ ਜੇ।
ਹਾਂਜੀ,
ਇਹ ਅੱਜ ਕਿੰਨੇ ਦੀ ਦੇ ਦਈਏ?
ਮੁੱਲ ਵੀ ਜੀ ਇਹਦਾ ਵੀ ਪੰਜਾਹ ਹੀ ਕਰਦੇ, ਛੱਡ ਦਾਂਗੇ ਇਹਦਾ ਵੀ ਹਜ਼ਾਰ ਰੁਪਏ।
ਇੱਕੋ ਜਿਹਾ ਹੀ ਮੁੱਲ ਹੋ ਜਾਊਗਾ ਇਹਦਾ ਵੀ।
ਪੰਤਾਲੀ
ਉਹ ਵੀ ਪੰਤਾਲੀ ਹਜ਼ਾਰ ਦੀ ਇਹ ਵੀ ਦੇ ਦਾਂਗੇ ਸੰਧੂ ਸਾਹਿਬ, ਬਿਲਕੁਲ ਪਾਸ ਸੂਤ
ਨਾ ਤਾਂ ਹੂੰ ਕੀ
ਆਹੋ, ਨਹੀਂ
ਐ ਮਿੱਠਾ ਪੁੜੀਆ ਬਰਫੀ ਦੇ ਪੀਸ ਵਰਗੇ ਭਾਅ ਜੇ ਵਿਕੀਆਂ ਵੀ ਕੀ
ਚੰਗੀ ਹੈ ਬੈਠ, ਠੀਕ ਆ ਜੀ, ਪੰਤਾਲੀ ਹਜ਼ਾਰ ਦੀ ਆ।
ਬਹੁਤ ਚੰਗੀ ਚਲੋ।
ਇੱਕ ਸੂਈ ਹੈ ਤੇ ਇੱਕ ਗੱਭਣ ਤਿਆਰੀ ਵਾਲੀ ਹੈ, ਪੜਤੇ ਦੋਵਾਂ ਦੇ ਸੇਮ ਹੀ ਆ, ਠੀਕ ਆ ਜੀ। ਪੰਤਾਲੀ ਪੰਤਾਲੀ ਹਜ਼ਾਰ ਇਹਨਾਂ ਦੋਵਾਂ ਦਾ ਮੁੱਲ ਲੈਣ ਦੇਣ। ਤੇ ਇਹ ਬੈੜ ਜਿਹੜੀ ਗੱਭਣ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ, ਤੀਜਾ ਨੰਬਰ ਸੀਗਾ। ਇੱਕ ਅੱਗੇ ਸਤਨਾਮ ਆਪਣੇ ਕੋਲ ਝੁੰਗੀ ਆ ਗਈ ਹੈ,
ਹਾਂਜੀ ਵੀਰ ਜੀ, ਤੀਜਾ ਸੂਆ ਮੈਂ ਗਾਂ ਸੂਈ ਹੈ ਜੀ।
ਤੀਜਾ ਸੂਆ ਸੂਈ ਆ।
ਹਾਂਜੀ, ਬਗਰੇ ਦੇ ਵੱਛੀ ਸੂਈ ਨੂੰ ਅੱਠ ਨੌ ਦਿਨ ਹੋ ਗਏ ਜੀ।
ਲਓ ਜੀ, ਅੱਠਾਂ ਨੌਵਾਂ ਕੁ ਦਿਨਾਂ ਦੀ ਸੂਈ ਆ, ਤੀਜਾ ਸੂਆ ਤੇ ਮਗਰ ਵੱਛੀ ਆ। ਕਿੰਨਾ ਅੱਠ ਨੌ ਕੁ ਦਿਨ ਹੋ ਗਏ ਆ ਜੀ।
ਹਾਂਜੀ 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 ਆਹ ਡੱਬੀ ਵੱਛੀ ਦੇ ਮਗਰ।
ਲਓ ਜੀ,
ਹਾਂਜੀ ਹਾਂਜੀ,
ਲਓ ਜੀ, ਆ ਡੱਬੀ ਵੱਛੀ ਇਹਦੀ, ਠੀਕ ਆ। ਅੱਛਾ ਸਤਨਾਮ, ਇਹ ਦੁੱਧ ਹੁਣ ਕਿੰਨੇ ਕੁ ਤਿਆਰ ਜੀ?
ਇਹਦੇ ਕੋਲ ਐਟਾਂ ਦੇ ਵਿੱਚ ਜੀ ਪੰਦਰਾਂ ਕਿਲੋ ਤੋਂ ਪਲੱਸ ਹੋਊਗਾ। ਪੰਦਰਾਂ ਕੋਈ ਭੈਣ ਭਰਾ ਮੰਨ ਲਏ, ਓਦਾਂ ਪੰਦਰਾਂ ਤੋਂ ਬਾਹਰ ਚੱਲਣੀ।
ਠੀਕ ਆ ਜੀ।
ਦੁੱਧ ਵੀਹ ਕਿਲੋ ਚ ਆਉਂਦੀ ਹੈ ਜੀ, ਆਪਣੇ ਹੱਥਾਂ 'ਚ ਹੀ ਗਾ ਰਹੀ ਹੈ।
ਆ
ਟੋਕੜ ਗੱਭਰੂ ਮੇਰੇ ਕੋਲ ਕਰਮ ਵਾਲੀ ਗਈ।
ਅੱਛਾ ਜੀ,
ਹਾਂਜੀ ਹਾਂਜੀ, ਆਪਣੇ ਚੈਨਲ ਤੇ ਵੀ ਗਈ, ਤੀਜੀ ਵਾਰ ਆਪਣੇ ਚੈਨਲ ਤੇ ਚੜ ਗਈ, ਏਡੀ ਭਾਗ ਵਾਲੀ ਆ।
ਅੱਛਾ ਆ
ਪਹਿਲਾਂ ਪਹਿਲੀ ਪੀਲੇ ਸੂਏ ਤਾਜੀ ਚੜੀ, ਮੁੜ ਕੇ ਤੋਕੜ ਗੱਭਣ, ਹੁਣ ਫੇਰ ਤਾਜੀ ਆ।
ਆ ਲੈ ਵੀ ਆਪਣੇ ਕੋਲ ਘੁੰਮ ਘੁੰਮ ਕੇ ਆਈ ਹੈ।
ਨਹੀਂ, ਇਹ ਜਦੋਂ ਪਹਿਲਾਂ ਆਈ, ਪਹਿਲਾਂ ਤੁਹਾਡੇ ਚੈਨਲ ਤੇ ਪਾਸਿਓਂ ਆਈ, ਮੁੜ ਕੇ ਮੈਂ ਲਈ ਤੋਕੜ ਗੱਭਣ, ਫਿਰ ਵੇਚੀ ਆਪਣੇ ਚੈਨਲ ਤੇ ਹੀ।
ਅੱਛਾ, ਤੋਕੜ ਕੱਪਣ ਵੀ ਲੈ ਲਈ ਸੀ।
ਹਾਂ, ਤੇ ਹੁਣ ਫੇਰ ਤਾਜੀ ਆਪਾਂ ਲੈ ਲਈ।
ਲਓ ਜੀ, ਫੇਰ ਹੁਣ ਸੱਜਰ ਸੂਪੀ, ਠੀਕ ਆ।
ਹਾਂ, ਤੀਜਾ ਰਿਕਾਰਡ ਕਾਇਮ ਕਰਤਾ ਅੱਜ ਨੇ।
ਚਲੋ ਬਹੁਤ ਵਧੀਆ। ਤੇ ਕੱਦ ਵੱਡਾ, ਠੀਕ ਆ ਜੀ, ਵੱਡੇ ਕੱਦ ਵਿੱਚ ਆ।
ਹਾਂ,
ਤੇ ਇਸ ਵਕਤ ਸਤਨਾਮ ਇੱਕ ਵਾਰੀ ਕਨਫਰਮ ਕਰਾ ਦਿਓ ਦੁੱਧ ਦੁੱਧ ਕਿੰਨਾ ਦੱਸੇ।
ਹੁਣ ਇਹਦੇ ਵੀਰ ਜੀ ਪੰਦਰਾਂ ਤੋਂ ਪਲੱਸ ਦੁੱਧ ਆ, ਪੰਦਰਾਂ ਕਿਲੋ ਮਤਲਬ ਆਪਣੇ ਘਰੋਂ ਭੈਣ ਭਰਾ ਕੋਈ ਮੰਨ ਕੇ ਲੈ ਲੇ, ਵੀਹ ਕਿਲੋ ਦੀ ਮੈਂ ਗਾਂ ਦੀ ਗਰੰਟੀ ਦੇ ਦੂੰਗਾ ਜੀ।
ਠੀਕ ਆ ਜੀ,
ਆ ਵੀਹ ਕਿਲੋ ਦੁੱਧ ਭਰਦੀ ਆ, ਚਲੋ ਹਾਲੇ ਤੇ ਤਾਜੀ ਤੂਜੀ ਦਿਹਾੜੀ ਡੰਗ ਸਾਹਮਣੇ ਸੁੰਮਣ ਵਾਲੀ।
ਠੀਕ ਆ।
ਹਾਂ,
ਲਓ ਵੀ ਕਿਸਾਨ ਵੀਰੋ, ਪੰਦਰਾਂ ਤੋਂ ਜਿਹੜੀ ਬਾਹਰ ਚੱਲਣ ਡਈ ਹੈ, ਠੀਕ ਆ। ਤੇ ਦਿਨ ਅੱਜ ਥੋੜੇ ਹੋਏ ਸੂਈ ਨੂੰ, ਠੀਕ ਆ ਜੀ। ਤੇ ਵੀਹ ਲੀਟਰ ਨੂੰ ਵੀਰਾਂ ਦਾ ਵੀ ਮੱਥਾ ਲਾਓ।
ਵੀਹ ਕਿਲੋ ਦੀ ਆਪਾਂ ਗਰੰਟੀ ਇਹਦੀ ਦੇ ਦਾਂਗੇ, ਭਾਵੇਂ ਭੈਣ ਭਰਾ ਲਿਖਾ ਕੇ ਲੈ ਜੇ, ਸੇਵਾ ਦਾ ਚਾਹੀਦਾ।
ਹੂੰ ਹੂੰ
ਆ ਦੁੱਧ ਵੀਹ ਕਿਲੋ ਭਰਦੀ ਕਰਮ ਵਾਲੀ।
ਤੇ ਇਹ ਸਤਨਾਮ ਦਈਏ ਕਿੰਨੇ ਦੀ ਆਪਾਂ ਹੁਣ?
ਮੁੱਲ ਵੀ ਜੀ ਪੰਜਾਹ ਹਜ਼ਾਰ ਦੇ ਦੇਣਾ, ਮੁੱਲ ਨਹੀਂ ਕਰਨਾ, ਪੰਜਾਹ ਦੀ ਦੇ ਦਾਂਗੇ ਜੱਸ ਨੂੰ।
ਪੰਜਾਹ ਦੀ।
ਹਾਂ,
ਇੱਕੇ ਮੁੱਲ ਦੀਆਂ ਕਿੰਨੇ ਜਾਣਦੇ ਸੰਧੂ ਸਾਹਿਬ, ਐਵੇਂ ਮਾਰੀ ਜਾਣਾ ਪੰਜਾਹ ਪੰਜਾਹ ਹਜ਼ਾਰ ਪੰਜਾਹ
ਹੱਦ ਹੋ ਗਈ, ਕੋਈ ਹਵੇਲੀ ਗਿਆ ਵੜ ਗਏ।
ਲੀਕ ਮਾਰ
ਹਜ਼ਾਰ ਝੋਨਾ ਲੈ ਕੇ ਆ ਮੰਡੀ, ਪੰਜਾਹ ਪੰਜਾਹ ਹਜ਼ਾਰ।
ਤੁਹਾਨੂੰ ਪਹਿਲਾਂ ਸੂਆ ਜੀ।
ਆ ਪਿਸਤਾ ਪੀਸ ਪਵਾਉਣਾ ਪਿਸਤਾ।
ਆ ਇਹ ਉਹ ਗਾੜੀ ਦਾ ਆਂਦੇ ਨੇ ਬੜੇ ਬੜੇ ਬੰਬ ਦੇ ਮਗਰ।
ਇਹ ਜਰਸੀ ਕ੍ਰੋਸ ਚ ਆ ਗਈ ਹੈ, ਜਰਸੀ ਐਚ ਐਫ ਦਾ ਕ੍ਰੋਸ ਹੈ।
ਹਾਂਜੀ ਹਾਂਜੀ ਹਾਂਜੀ,
ਤੁਸੀਂ ਕੁੜੀ ਦਾ ਨਿਗਾਹ ਜਿਹਾ ਕੱਦੂ ਆ ਗਿਆ, ਜਿਵੇਂ ਨਿਗਾਹ ਜਿਹਾ ਕੱਦੂ ਨਹੀਂ ਰਾਤੀ ਵਾਲੇ ਦੀ ਲੋੜ ਪੈਂਦੀ ਹੈ, ਉਹ ਚੀਜ਼
ਠੰਡੀ ਬੜੀ ਵੇਖੋ।
ਹਾਂ,
ਆ ਗਿਆ ਛੋਟਾ ਜਿਹਾ
ਪਿਓਰ ਚਾਹ ਹੈ ਚਾਰ ਹਾਂਜੀ ਗੱਭਣਾ ਜੀ।
ਇਹ ਗੱਬ ਹੈ, ਗੱਭਣ ਹੀ ਹੈ। ਲਓ ਵੀ ਗੱਭਣ
ਗੱਬਣ ਗੱਬਣ।
ਇਹਨੇ ਵੀ ਜੀ ਅੱਠ ਦਿਨ ਕੱਢ ਜਾਣੇ ਆ
ਵੱਛੀ ਦਿਖਾਉਂਦੇ ਕਿਸਾਨ ਵੀਰੋ, ਬਿਲਕੁਲ ਛੋਟੇ ਕੱਦ ਕੱਦ ਦੇ ਵਿੱਚ, ਜਿੱਦਾਂ ਇੱਕ ਨਾਰਮਲ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਹਾਂ, ਠੀਕ।
ਹੌਲੀ। ਦੇਣ ਅੱਠ ਕਰ ਜੂਗੀ, ਬਣੂ ਕਰਮਾਂ ਦੀ ਬਹੁਤ ਚੰਗੀ।
ਆਹ ਕਰੋ ਚੈੱਕ। ਤੋਂ ਅੱਠ ਕੁ ਦਿਨ ਹਜੇ ਲੈਂਦੀ ਆ ਸਮਾਂ, ਠੀਕ ਆ ਜੀ। ਤੇ ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ ਤੇ ਹਾਈਟ ਕੱਦ ਬਹੁਤ ਸੋਹਣਾ ਵੱਛੀ ਦਾ, ਠੀਕ ਆ, ਬਹੁਤ ਪਿਆਰੀ ਆ। ਤੇ ਰੰਗ ਰੁੰਗ ਜਿਵੇਂ ਆਪਾਂ ਇੱਕ ਐਚ ਐਫ ਬਰੀਡ ਦੇ ਵਿੱਚ ਦੇਖਦੇ ਆ, ਤੇ ਬਾਕੀ ਸਟਰਕਚਰ ਤੇ ਕਰੈਕਟਰ ਕਰੂਕਟਰ ਚੈੱਕ ਕਰੀਏ ਤੇ ਜਰਸੀ ਬਰੀਡ ਵਾਲੇ ਆ, ਠੀਕ ਆ। ਛੋਟੀ ਬੂਥੀ ਆ, ਛੋਟੀ ਬੂਥੀ, ਬਿਲਕੁਲ ਛੋਟਾ ਕੰਨ, ਤੇ ਜਿੱਥੇ ਜਾਊਗੀ ਕਰਾ ਦੂ ਧੰਨ ਧੰਨ।
ਹਾਂ ਹਾਂ
ਹੈਂ
ਦੁੱਧ ਦੇ ਬਾਰਾਂ ਤੇਰਾਂ ਕਿਲੋ ਚਵਾਈ ਆ ਨਾ ਜਰਾ ਉਹਨੇ।
ਲੈ ਵੀ ਪ੍ਰਤਾਪ ਹੈ, ਵੱਛੀ ਨੂੰ ਵੇਖ ਕੇ ਸੁਣਾ ਕੋਈ ਗੱਲਬਾਤ।
ਸੱਚੀ ਨੂੰ ਵੇਖ ਕੇ ਸੁਣਾ ਦਿੰਦਾ ਕੋਈ ਗੱਲਬਾਤ।
ਬਸ ਆਹ ਬੜਾ ਵਿਆਹ ਵਿਆਹ ਲੈ
ਅਰੇ ਨਾ ਜਗਰਾਤੇ ਨਾਲ ਨਾ ਸੰਧੂ ਸਾਹਿਬ ਮੈਨੂੰ ਲਿਆਂਦੀ ਜਗਰਾਤਾ ਕਿਹੜਾ ਪਾਇਆ
ਨੀਂਦਰਾ ਨੂੰਦਰਾ ਨੀਂਦਰਾ ਨਹੀਂ ਪੂਰਾ ਹੋਇਆ ਜੇ,
ਆ ਨਹੀਂ ਸਰ ਬੁਰੇ
ਹੈਂ, ਨੀਂਦਰਾ ਨਹੀਂ ਪੂਰਾ ਆਇਆ।
ਨੀਂਦਰਾ ਨਹੀਂ ਪੂਰਾ ਹੋਇਆ ਲੱਗਦਾ ਜੇ।
ਸਹੀ ਗੱਲ ਆ, ਗੱਲਾਂ ਕੁੜੀਆਂ ਆਈਆਂ ਵੀ ਵਾਪਸ ਮੁੜਦੀਆਂ ਜਾਂਦੀਆਂ।
ਅੱਛਾ
ਆਈ
ਠੀਕ ਹੈ, ਹੁਸਿਆ ਜਾ ਵਿਆਹ ਪ੍ਰਤਾਪ ਅੱਜ।
ਨਾ
ਬੜਾ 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 ਉਹ ਸਿਆਣੇ ਆ ਨਹੀਂ ਦਿੰਦੇ ਨੇ ਕੀ ਜਗਰਾਤਾ ਕਰਦੇ ਰਹੇ, ਆਪਾਂ ਰਾਤ ਕਰਾਇਆ ਵਾ।
ਇਹ ਪਿਸਤਾ ਆ ਕੀ ਅਕੀ ਰਾਤ ਜਗਰਾਤਾ ਕੱਟਿਆ ਹੀ ਹੈ।
ਆਹੋ, ਉਹ ਗੱਲ ਬਣ ਗਈ ਹੁਣ।
ਤੇ ਵਾਕਈ ਵਾਕਈ ਸਿਆਣੇ ਦੀ ਗੱਲ ਸਹੀ ਹੈ, ਵਾਕਈ ਬੰਦਾ ਹੁਸਿਆ ਜਾ ਸਿੱਧਾ ਸੁਧਾ ਹੁੰਦਾ ਜੇ ਦੋ ਚਾਰ ਦਿਨ ਲੱਗ ਜਾਂਦੇ ਕੋਈ ਸੌਵੇਂ ਸੂਵੇਂ ਤੇ।
ਆਹ ਲੈ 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 ਕੱਲ ਧੱਕੇ ਨਾਲ ਬਾਹਰ ਖੜਿਆ, ਵੇਖਦਾ ਸੀ ਕੱਲ ਧੱਕੇ ਨਾਲ ਖੜਿਆ।
ਸਹੀ ਗੱਲ ਭਾਜੀ।
ਅੱਛਾ
ਹੁਣ ਆਉਂਦੇ ਮਾਲ ਦਾ ਮਾਰ ਮੇਰਾ ਕੱਲੇ ਜੀ ਨਹੀਂ ਕਰਦਾ, ਦੋਵੇਂ ਚੱਲ ਗਈ,
ਨੀਂਦ ਬੜੀ।
ਹਾਂ ਬਿਲਕੁਲ ਬਿਲਕੁਲ।
ਧੱਕੇ ਨਾਲ ਖੜਿਆ ਜੀ। ਹਾਂਜੀ,
ਅੱਛਾ ਤੇ ਵੀਰ ਸਤਨਾਮ ਦੇਣੀ ਕਿੰਨੇ ਦੀ ਆਪਾਂ ਬੱਚੀ?
ਇਹ ਵੀ ਪੰਤਾਲੀ ਦੇ ਦਾਂਗੇ ਫਿਰ।
ਲੈ ਹੁਣ ਆਪ
ਪੰਤਾਲੀ ਹਜ਼ਾਰ ਦੀ ਮੈਂ ਹੂੰ ਮੋਢੇ ਤੇ ਚੁੱਕ ਕੇ ਭੱਜਣਾ, ਪੰਤਾਲੀ ਹਜ਼ਾਰ ਇਹਦਾ ਮੰਗਦੇ ਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਲੈ
ਹੁਣ ਪੰਤਾਲੀ
ਸ਼ਰਮ ਭਰਾਵਾ ਪਹਿਲੇ
ਮੁੱਲ ਮੰਗ ਪੰਤਾਲੀ ਹਜ਼ਾਰ ਰੁਪਇਆ।
ਸਤਨਾਮ ਨੇ ਆਪਦੇ ਵੱਲੋਂ ਪੰਤਾਲੀ ਆਇਆ ਕਹਿਤਾ ਵੀ ਸ਼ਾਇਦ ਉਹ ਪ੍ਰਤਾਪ ਨਾ ਘਟਾਵੇ, ਇੱਕੇ ਮੇਲ ਚ ਰੱਖ।
ਆਹੋ ਹੋ ਜੂਗੀ,
ਦਿਹਾੜ ਚਾਰ ਕਿਵੇਂ ਹੁਣ ਸੁਹਾ ਤੇ ਤਾਣਾ ਵੀ ਨਾਲ ਵੇਚ
ਹਾਂ
ਅੱਖਾਂ ਮਿਰਚਾਂ ਨਹੀਂ ਪਾਉਣੀਆਂ ਲੋਕ ਤੇ ਪੰਤਾਲੀ ਹਜ਼ਾਰ ਦੀ ਲੈ ਜਾਣਗੇ।
ਉਹ ਰੱਖ ਲੈਣਾ ਤੂੰ ਗੱਲ।
ਤੀਹ ਹਜ਼ਾਰ ਰੁਪਏ ਦੀ ਸੰਧੂ ਸਾਹਿਬ ਨੇ ਦੇਵਾਂਗੇ।
ਕਿੰਨੇ ਦੀ ਦਈਏ? ਹੈ
ਤੀਹ ਦਾ ਖਟਾਉਣਾ, ਤੀਹ ਦਾ, ਤੀਹ ਦਾ।
ਤੀਹ ਦਾ ਤੀਹ।
ਹਾਂ
ਲਓ ਜੀ ਤੀਹ ਹਜ਼ਾਰ ਦੀ, ਠੀਕ ਆ ਜੀ, ਤੀਹ ਹਜ਼ਾਰ ਦੀ ਵੱਛੀ ਮਿਲ ਜਾਣੀ ਹੈ, ਠੀਕ ਆ ਜੀ। ਬਹੁਤ ਸੋਹਣੀ ਲੇਵਟੀ ਤੇ ਸੋਹਣਾ ਸਟਰਕਚਰ ਵੱਛੀ ਦਾ, ਬਾਕੀ ਤੁਹਾਡੇ ਸਾਹਮਣੇ ਬਹੁਤ ਪਿਆਰੀ ਵੱਛੀ ਹੈ,
ਸਾਰੀ ਚੰਗੀ ਹੈ, ਦੇਣੇ ਨੇ ਅੱਠ ਕੱਢ ਜਾਣੇ, ਬਣੂ ਬਣੂ ਬਹੁਤ ਜਾਊ ਉੱਧਰ। ਸਾਹ ਬੜੀ ਥਾਣੇ ਉਹ ਕੜ ਕੜ ਸਵਾਦ ਲੱਗਾ।
ਬਹੁਤ ਖੂਬਸੂਰਤ। ਆਹ ਵੇਖੋ ਠੀਕ ਆ, ਪਿਸਤਾ ਪੀਸ ਆ ਤੇ ਪਸੰਦ ਆਊਗੀ ਵੱਛੀ, ਬਹੁਤ ਪਿਆਰੀ, ਠੀਕ ਹੈ ਜੀ।
ਹਾਂਜੀ।
ਤੇ ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤੇ ਇਹ ਅੱਜ ਨਗ ਨੇ ਸਤਨਾਮ ਆਪਣੇ ਕੋਲ ਟੋਟਲ ਵੀਰੇ ਪੰਜ।
ਹਾਂ ਬੱਚਾ। ਹਾਂਜੀ ਹਾਂਜੀ।
ਤੇ
ਵੱਛੀ ਵੀਰ ਜੀ ਇੱਕ ਬੜੀ ਟੌਪ ਦੀ, ਪਰ ਉਹ ਹਲੇ ਅੱਜ ਹੀ ਆਈ, ਉਹ ਸਾਹਮਣੇ ਵੱਛੀ ਦੋ ਚਾਰ ਦਿਨ।
ਠੀਕ ਕਿਸਾਨ ਵੀਰੋ, ਇਹ ਅੱਜ ਨਗ ਸੀਗੇ ਟੋਟਲ ਪੰਜ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਤੁਹਾਨੂੰ ਦਿਖਾਈਆਂ ਗੱਭਣ ਤੇ ਦੋ ਸੂਈਆਂ। ਤੇ ਰੇਟ ਪੜਤਾ ਬਿਲਕੁਲ ਜਾਇਜ਼ ਵਾਜਬ ਰੇਟ ਆ। ਤੀਹ ਹਜ਼ਾਰ ਤੋਂ ਮੈਨੂੰ ਲੱਗਦਾ ਵੀਰ ਸਤਨਾਮ ਸਟਾਰਟ ਹੋ ਕੇ ਵੱਛੀ ਤੀਹ ਹਜ਼ਾਰ ਦੀ, ਆਪਾਂ ਤੀਹ ਹਜ਼ਾਰ ਤੋਂ ਸ਼ੁਰੂ ਹੋ ਕੇ ਤੇ ਪਝੱਤਰ ਹਜ਼ਾਰ ਤੱਕ।
ਹਾਂਜੀ। ਪਝੱਤਰ। ਹਾਂਜੀ।
ਤੇ ਇੱਕ ਨੰਬਰ ਕਰ ਦਈਏ ਸਾਂਝੇ ਆਪਣੇ।
ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਆ ਵੀਰ ਸਤਨਾਮ ਦੇ, ਠੀਕ ਹੈ ਜੀ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ। ਕਿਸੇ ਟਾਈਮ ਵੀ ਤੁਸੀਂ ਵਿਜ਼ਿਟ ਕਰੋ, ਕੋਈ ਪੰਜ ਚਾਰ ਨਗ ਜਿਹੜੇ ਦੋਸਤੋ ਅਵੇਲੇਬਲ ਹੁੰਦੇ ਆ ਇਸ ਕਿੱਲੇ ਤੇ। ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।